ਇਹਨਾਂ ਦਾ। ਇਹ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਸ਼ਹੀਦ ਹੋਏ ਨੇ। ਅੱਜ ਇੱਕ ਇੱਕ ਬੱਚਾ ਏ ਤੇ ਉਸ ਬੱਚੇ ਦਾ ਪਾਲਣ ਪੋਸ਼ਣ ਸਹੀ ਨਹੀਂ ਹੋ ਰਿਹਾ। ਮੈਂ ਬਹੁਤ ਇੱਥੇ ਖੁਸ਼ ਹੋਇਆ ਸੁਣ ਕੇ ਕਿ ਬੱਚੀ ਦਾ ਜਨਮ ਦਿਨ ਮਨਾ ਰਹੇ ਆ, ਨਹੀਂ ਤੇ ਬੱਚੀ ਨੂੰ ਤੇ ਵਿਚਾਰੀ ਨੂੰ ਮਰਦੇ ਦਮ ਤੱਕ ਨਹੀਂ ਪਤਾ ਲੱਗਦਾ ਵੀ ਮੇਰਾ ਘਰ ਕਿਹੜਾ। ਉਹ ਜੰਮਦੀ ਦੇ ਜਦੋਂ ਉਹਨੂੰ ਸੁਰਤ ਸੰਭਦੀ ਹੈ ਨਾ, ਉਹਦੇ ਕੰਨਾਂ 'ਚ ਇੱਕੋ ਹੀ ਆਵਾਜ਼ ਪੈਂਦੀ ਹੈ, ਬਗਾਨੀ ਧੀ, ਬਗਾਨੀ ਧੀ, ਬਗਾਨੀ ਧੀ, ਬਗਾਨੀ ਧੀ, ਬਗਾਨੀ ਧੀ। ਸੁਣਦੀ ਸੁਣਦੀ ਉਹ ਜਵਾਨ ਹੋ ਜਾਂਦੀ, ਉਹਦੇ ਮਨ 'ਚ ਇੱਕ ਸੁਪਨਾ, ਇੱਕ ਖਾਬ ਆ ਜਾਂਦਾ ਕਿ ਸ਼ਾਇਦ ਅਗਲੇ ਘਰ ਜਾਊਂਗੀ, ਉਹ ਮੇਰਾ ਹੋਵੇਗਾ। ਉਹ ਖਾਬ ਉਦੋਂ ਟੁੱਟ ਜਾਂਦਾ ਜਦੋਂ ਸੱਸ ਕਹਿ ਦਿੰਦੀ ਆ ਮੁੰਡੇ ਨੂੰ, ਕਹਿੰਦੀ ਵੀ ਇਹ ਤੇ ਬਗਾਨੀ ਧੀ, ਤੂੰ ਤੇ ਮੇਰਾ ਪੁੱਤ ਸੀ। ਤੇ ਮਾਪੇ ਕਹਿੰਦੇ ਨੇ ਬਗਾਨਾ ਧੰਨ, ਸੱਸ ਨੇ ਕਹਿਤਾ ਬਗਾਨੀ ਧੀ। ਸਾਡੇ ਭੈਣ ਹੀ ਲੱਗਦੀ ਸੀ ਸਾਡੀ ਤੇ ਉਹ ਮਰ ਗਈ, ਬਜ਼ੁਰਗ ਸੀ। ਤੇ ਮੇਰੀ ਦੂਜੀ ਭੈਣ ਨਾ, ਉਹਦਾ ਸੰਸਕਾਰ ਹੋਇਆ ਤੇ ਮੈਨੂੰ ਲਾਗੇ ਹੋ ਕੇ ਨਾ ਕਹਿੰਦੀ, ਹੌਲੀ ਜਿਹੀ ਕਹਿੰਦੀ, ਬਾਰਾਂ ਸੌ ਰੁਪਈਆ ਨਾ ਬਾਲਣ ਦਾ ਦੇ ਦੇ। ਮੈਂ ਕਿਹਾ ਕਿਉਂ, ਜ਼ਮੀਨ ਕਿੰਨੀ ਤੁਹਾਨੂੰ ਆਉਂਦੀ ਹੈ? ਕਹਿੰਦੀ ਚਾਰ ਕਿੱਲੇ। ਮੈਂ ਕਿਹਾ ਵੀ ਦੋ ਕਿੱਲੇ ਮੇਰੇ ਨਾਲ ਲਵਾਓ, ਭੋਗ ਵੀ ਮੈਂ ਪਵਾਵਾਂਗਾ, ਉਹਦਾ ਸਾਰਾ ਕਾਰਜ ਹੀ ਮੈਂ। ਮੈਂ ਉੱਚੀ ਉੱਚੀ ਬੋਲਣ ਲੱਗ ਪਿਆ। ਮੈਂ ਕਿਹਾ ਸਾਰੀ ਉਮਰ ਤੁਹਾਡੇ ਘਰ ਕੰਮ ਕੀਤਾ, ਤੁਹਾਡੇ ਬੱਚੇ ਪਾਲੇ, ਤੁਹਾਡੇ ਬੱਚੇ ਜੰਮੇ ਵਿਆਹੇ, ਖੱਫਣ ਵੀ ਸਾਡੇ ਕੋਲ ਲਿਆ, ਬਾਲਣ ਦੇ ਪੈਸੇ ਵੀ ਸਾਡੇ ਕੋਲ ਲਓਗੇ, ਫਿਰ ਉਹਦਾ ਹਿੱਸਾ ਵੀ ਸਾਨੂੰ ਦਿਓ ਨਾ, ਹਿੱਸਾ ਤਾਂ ਤੁਸੀਂ ਵੰਡਣਾ ਤੇ ਬਾਲਣ ਦੇ ਪੈਸੇ। ਇਹ ਰੂੜੀਵਾਦੀ ਜਿਹੜੀਆਂ ਰਸਮਾਂ ਨੇ, ਜਦੋਂ ਅਸੀਂ ਬੈਠਾਂਗੇ ਇਹਨਾਂ ਦੇ ਉੱਤੇ ਚਰਚਾ ਕਰਾਂਗੇ, ਫੇਰ ਹੀ ਇਹਨਾਂ ਦਾ ਸੁਧਾਰ ਹੋਊਗਾ ਨਾ। ਅੱਜ ਧੀਆਂ ਦਾ ਸ਼ੋਸ਼ਣ ਹੋ ਰਿਹਾ। ਉਹ ਯੁੱਗ ਸੀ ਜਦੋਂ ਸਭਾ ਦੇ ਵਿੱਚ ਇਸਤਰੀ ਨੰਗੀ ਕਰ ਦਿੱਤੀ ਤੇ ਮਹਾਭਾਰਤ ਹੋ ਗਿਆ। ਇਹੀ ਵਜ੍ਹਾ ਨਾਲ ਹੋਇਆ ਨਾ, ਇੱਥੋਂ ਹੀ ਮਹਾਭਾਰਤ ਦੀ ਜੰਗ ਹੋਈ, ਦ੍ਰੋਪਦੀ ਨੂੰ ਸਭਾ 'ਚ ਨੰਗੀ ਕਰ ਦਿੱਤਾ। ਤੇ ਅੱਜ ਜੇ ਉਸੇ ਇਸਤਰੀ ਨੂੰ ਢੱਕਣ ਦੀ ਗੱਲ ਕਰ ਲਈਏ ਤੇ ਘਰ ਵਿੱਚ ਮਹਾਭਾਰਤ ਹੋ ਜਾਂਦਾ। ਧੀ ਨੂੰ ਕਹਿਣ ਲੱਗ ਪਏ ਵੀ ਬਸਤਰ ਕੱਪੜੇ ਪੂਰੇ ਪਾ, ਉਦੋਂ ਮਹਾਭਾਰਤ ਘਰ 'ਚ ਹੋ ਜਾਂਦਾ। ਇਹਦੇ ਉੱਤੇ ਆਪਾਂ ਗੌਰ ਕਰਾਂਗੇ, ਇਹ ਧੀਆਂ ਜਿਹੜੀਆਂ ਨੇ ਇਹਨੂੰ ਪਿਆਰ ਕੌਣ ਦੇਵੇਗਾ? ਜਦੋਂ ਘਰ ਵਿੱਚ ਜਨਮ ਲੈਂਦੀ ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨੂੰ ਕੌਰ ਕਿਹਾ ਹੈ। ਤੇ ਕੌਰ ਜਿਹੜੇ ਹੈ ਨਾ, ਜਿਹੜਾ ਛੋਟਾ ਬੱਚਾ ਹੁੰਦਾ ਨਾ, ਸਾਰਿਆਂ ਤੋਂ ਛੋਟਾ ਲਾਡਲਾ ਹੁੰਦਾ ਉਹ, ਤੇ ਉਹਨੂੰ ਕੌਰ ਸਾਹਿਬ ਕਿਹਾ ਜਾਂਦਾ ਸੀ। ਗੁਰੂ ਸਾਹਿਬ ਜੀ ਨੇ ਸਿੱਖੀ ਦੇ ਵਿੱਚ ਸਿੱਖ ਨੂੰ ਸਿੰਘ ਕਿਹਾ ਵੀ ਮੇਰਾ ਪੁੱਤਰ ਹੈ, ਤੇ ਔਰਤ ਨੂੰ ਕਿਹਾ ਵੀ ਇਹ ਮੇਰਾ ਲਾਡਲਾ ਪੁੱਤਰ ਹੈ, ਉਹਨੂੰ ਕੌਰ ਕਿਹਾ ਹੈ। ਆਪਣੀਆਂ ਬੱਚੀਆਂ ਨੂੰ ਰਾਜਕੁਮਾਰਾਂ ਵਾਂਗੂ ਪਾਲਿਆ ਕਰੋ, ਹਰ ਪ੍ਰਕਾਰ ਦੀ ਸਿੱਖਿਆ ਦਿਓ। ਪਹਿਲੇ ਜ਼ਮਾਨੇ ਦੇ ਵਿੱਚ ਜਿੰਨੇ ਵੀ ਰਾਜੇ ਮਹਾਰਾਜੇ ਜਾਂ ਵੀਰ ਬਹਾਦਰ ਹੋਏ ਨੇ, ਉਹਨਾਂ ਦੀ ਪਹਿਚਾਣ ਮਾਂ ਤੋਂ ਹੁੰਦੀ ਸੀ। ਕੁੰਤੀ ਪੁੱਤਰ ਪਾਂਡੋ, ਗੰਧਾਰੀ ਪੁੱਤਰ ਕੈਰੋ, ਦੇਵਕੀ ਪੁੱਤਰ ਕ੍ਰਿਸ਼ਨ, ਮਾਂ ਦੀ ਪਹਿਚਾਣ ਹੁੰਦੀ ਸੀ। ਤੇ ਅੱਜ ਅੱਜ ਮਾਂ ਨੂੰ ਦਰਕਨਾਰ ਕਰ ਦਿੱਤਾ। ਇਸੇ ਲਈ ਮਾਂ ਨੇ ਆਪਣੀ ਜ਼ਿੰਮੇਵਾਰੀ ਛੱਡ ਦਿੱਤੀ ਤੇ ਧੀਆਂ ਦਾ ਸ਼ੋਸ਼ਣ ਹੋ ਰਿਹਾ। ਮਾਂ ਨੇ ਦੋ ਖਾਨਦਾਨਾਂ ਦੀ ਲਾਜ ਰੱਖਣੀ ਹੁੰਦੀ ਹੈ। ਉਹਨੂੰ ਬਚਪਨ ਤੋਂ ਇਹ ਚੀਜ਼ ਦੱਸੀ ਜਾਵੇ, ਸਮਝਾਈ ਜਾਵੇ। ਔਰਤ ਤੋਂ ਖਾਨਦਾਨ ਚੱਲਣਾ ਹੈ। ਜਿੰਨੇ ਭਗਤ ਹੋਏ ਆ, ਗੋਪੀਨਾਥ ਹੋਇਆ, ਨਾਥ ਜੀ ਬੈਠੇ ਨੇ ਸਾਡੇ ਕੋਲ ਮਹਾਂਪੁਰਸ਼, ਗੋਪੀਨਾਥ ਨੂੰ ਨਾਥ ਉਹਦੀ ਮਾਂ ਨੇ ਬਣਾਇਆ ਸੀ। ਮਾਂ ਨੇ ਸਿੱਖਿਆ ਦਿੱਤੀ ਵੀ ਜਨਮ ਸਵਾਰਨਾ ਹੈ ਤੇ ਬੰਦਗੀ ਕਰ। ਉਹ ਗੋਪੀਨਾਥ ਭਰਥਰੀ ਦਾ ਭਾਣਜਾ ਸੀ ਤੇ ਉਹਦੇ ਕੋਲੋਂ ਉਹਨੇ ਜੋਗ ਲਿਆ ਤੇ ਨਾਥ ਬਣਿਆ। ਬਾਬੇ ਫਰੀਦ ਨੂੰ ਉਹਦੀ ਮਾਂ ਨੇ ਭਗਤ ਬਣਾਇਆ। ਮੇਰੀਓ ਭੈਣੋ, ਉੱਨੀ ਸੌ ਅਠੱਤਰ ਦੇ ਵਿੱਚ ਨਾ ਦੋ ਡਾਕੂ ਫਾਂਸੀ ਲੱਗੇ ਸੀ, ਰੰਗਾ ਤੇ ਬਿੱਲਾ। ਉਹਨਾਂ ਦਾ ਮੈਂ ਲੇਖ ਪੜ੍ਹਿਆ ਸੀ, ਮੇਰੇ ਕੋਲ ਅਖਬਾਰ ਦਾ ਪਿਆ ਸੀ ਪੇਪਰ। ਸਾਡਾ ਘਰ ਸਾੜਤਾ ਪੁਲਿਸ ਨੇ ਤੇ ਉਦੋਂ ਉਹ ਸੜ ਗਿਆ ਸਾਰਾ ਕੁਛ, ਬਹੁਤ ਸਾਰੀਆਂ ਕਿਤਾਬਾਂ ਸੜ ਗਈਆਂ ਉਹਦੇ ਚ। ਉਹਨੂੰ ਆਖਰੀ ਇੱਛਾ ਪੁੱਛੀ ਵੀ ਤੇਰੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਵੀ ਮੇਰੀ ਮਾਂ ਨੂੰ ਮਿਲਾ ਦਿਓ, ਬਸ ਇਹੀ ਆਖਰੀ ਇੱਛਾ ਹੈ। ਮਾਂ ਨੂੰ ਮਿਲਾਇਆ ਤੇ ਮਾਂ ਬੜੀ ਖੁਸ਼ੀ-ਖੁਸ਼ੀ ਆਈ ਵੀ ਜਿੱਥੇ ਕਿਤੇ ਸੋਨਾ ਚਾਂਦੀ ਪੈਸਾ ਪੂਸਾ ਨੱਪਿਆ ਹੋਊਗਾ ਨਾ, ਉਹ ਦੱਸੂਗਾ ਮੈਨੂੰ, ਜਿਹਦੇ ਕੋਲ ਪਿਆ ਹੋਊਗਾ ਬਾਣੀ ਕੋਲ ਦੱਸੂਗਾ। ਹੱਥ ਪਿੱਛੇ ਬੱਧੇ ਸੀ ਉਹਦੇ। ਉਹਨੂੰ ਜਦੋਂ ਮਿਲਾਇਆ ਤਾਂ ਮਾਂ ਨੂੰ ਕਹਿੰਦਾ ਨੇੜੇ ਹੋ। ਜਦੋਂ ਮਾਂ ਨੇੜੇ ਹੋਈ ਤੇ ਉਹਨੇ ਮਾਂ ਦਾ ਕੰਨ ਮੂੰਹ 'ਚ ਪਾ ਲਿਆ, ਦੰਦੀ ਵੱਢਤੀ, ਕੰਨ ਚੱਬ ਗਿਆ। ਬੜੇ ਜੱਬਾਂ ਨਾਲ ਉਹਦਾ ਕੰਨ ਛਡਾਇਆ। ਅਫਸਰ ਪੁੱਛਣ ਲੱਗੇ, ਤੂੰ ਮੂਰਖ ਹੈ, ਮਾਂ ਨੂੰ ਇਸ ਤਰ੍ਹਾਂ ਮਿਲੀਦਾ? ਉਹ ਕਹਿੰਦਾ ਬਈ ਮੇਰਾ ਵੀ ਸੁਪਨਾ ਸੀ ਮੈਂ ਪੁਲਿਸ ਵਾਲਾ ਬਣਾ, ਮੇਰਾ ਵੀ ਸੁਪਨਾ ਸੀ ਮੈਂ ਤਖਤ ਤੇ ਬੈਠਾ, ਪਰ ਆ ਤਖਤੇ ਤੇ ਮੈਨੂੰ ਮੇਰੀ ਮਾਂ ਨੇ ਬਹਾਇਆ।
ਕਹਿੰਦਾ ਵੀ ਜਿਹੜਾ ਆਹ ਰੱਸਾ ਵੱਟਿਆ ਨਾ ਮੇਰੇ ਗਲ 'ਚ ਪੈਣਾ ਫਾਂਸੀ ਵਾਲਾ, ਇਹ ਮੇਰੀ ਮਾਂ ਨੇ ਵੱਟਿਆ। ਸਾਰੇ ਕਹਿੰਦੇ ਵੀ ਮਾਂ ਨੇ ਕਿੱਦਾਂ ਵੱਟਿਆ? ਕਹਿੰਦਾ ਮੈਂ ਸਕੂਲ ਗਿਆ ਤੇ ਮੈਂ ਇੱਕ ਬੱਚੇ ਦੀ ਦਵਾਤ ਚੋਰੀ ਕਰਕੇ ਲੈ ਆਇਆ। ਅੱਜ ਦੇ ਬੱਚਿਆਂ ਨੂੰ ਦਵਾਤ ਦਾ ਪਤਾ ਨਹੀਂ ਦਵਾਤ ਹੁੰਦੀ ਕੀ ਆ। ਦਵਾਤ ਲੈ ਆਇਆ ਤੇ ਕਹਿੰਦਾ ਜੇ ਕੰਨ ਤਾਂ ਚੱਬਿਆ, ਜੇ ਇਸੇ ਕੰਨ ਤੇ ਮੇਰੀ ਮਾਂ ਨੇ ਖਿੱਚ ਕੇ ਥੱਪੜ ਮਾਰਿਆ ਹੁੰਦਾ ਤੇ ਅੱਜ ਸ਼ਾਇਦ ਮੈਂ ਅਫਸਰ ਹੁੰਦਾ, ਜੱਜ ਹੁੰਦਾ, ਪਰ ਇਸ ਮਾਂ ਨੇ ਮੇਰੀ ਪਿੱਠ ਥਾਪੜ ਕੇ ਸ਼ਾਬਾਸ਼ ਦਿੱਤੀ। ਅਗਲੇ ਦਿਨ ਮੈਂ ਬੱਚੇ ਦੀ ਫੱਟੀ ਲੈ ਆਇਆ, ਕਿਤਾਬ ਲੈ ਆਇਆ, ਮਾਸਟਰ ਦਾ ਕਹਿੰਦਾ ਮੈਂ ਬਟੂਆ ਲੈ ਆਇਆ। ਮੈਂ ਫਿਰ ਦੌੜਦਾ ਦੌੜਦਾ ਤਖਤੇ ਤੇ ਆ ਗਿਆ। ਮਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਅੱਜ ਇੱਕ ਇੱਕ ਬੱਚਾ ਹੁੰਦਾ ਮਾਂ ਕੋ ਸੰਭਦਾ ਨਹੀਂ। ਪਹਿਲਾਂ ਦਸ ਦਸ ਬੱਚੇ ਹੁੰਦੇ ਸੀ, ਮਾਂ ਸਾਂਭਦੀ ਸੀ। ਕੋਈ ਵੀ ਧਰਮ ਦੇ ਵਿੱਚ ਵਾਲ ਵੂਲ ਨਹੀਂ ਸੀ ਕਟਾਉਂਦਾ ਹੁੰਦਾ। ਪੱਗ ਹਰ ਧਰਮ ਦੀ, ਅੰਗਰੇਜ਼ ਵੀ ਪੱਗ ਬੰਨ੍ਹਦੇ ਸੀ। ਜਿਹੜੇ ਵੀ ਸਟੇਟ 'ਚ ਚਲੇ ਜਾਓ, ਸਾਰਿਆਂ ਦੀ ਆਪਣੀ ਪੱਗ ਆ। ਮਾਂ ਬੱਚੇ ਦਾ ਜੂੜਾ ਕਰਦੀ, ਅੱਜ ਵੀ ਕਰਦੀ ਹੈ ਨਾ, ਤੇ ਉਹ ਕੰਘੇ ਨਾਲ ਵਾਲ ਟੁੱਟਦੇ ਦਰਦ ਹੁੰਦੀ ਹੈ ਤੇ ਬੱਚਾ ਸੀ ਕਰਦਾ, ਤੇ ਮਾਂ ਫਿਰ ਖਿੱਚ ਕੇ ਤੇ ਵਾਲ ਕਟਾ ਦਿੰਦੀ। ਪਹਿਲੇ ਵੀ ਏਦਾਂ ਹੁੰਦਾ ਸੀ, ਜਦੋਂ ਬੱਚੇ ਦਾ ਮਾਂ ਜੂੜਾ ਕਰਦੀ, ਦਸ ਦਸ ਮੁੰਡਿਆਂ ਦੇ ਜੂੜੇ ਕਰਦੀ ਸੀ, ਦਸ ਦਸ ਮੁੰਡਿਆਂ ਦੇ ਪੱਗਾਂ ਬੰਨ੍ਹਦੀ ਸੀ। ਉਹ ਮਾਂ ਕੰਘਾ ਫੇਰਦੀ ਹੈ ਤੇ ਬੱਚਾ ਰੋਂਦਾ ਤੇ ਮਾਂ ਕਹਿੰਦੀ ਸ਼ੇਰ ਪੁੱਤ ਰੋਂਦੇ ਨਹੀਂ ਹੁੰਦੇ। ਉਹ ਕਹਿੰਦਾ ਦਰਦ ਹੁੰਦੀ ਹੈ, ਕੰਘੇ ਦਾ ਵਾਲ ਟੁੱਟ ਗਿਆ, ਦਰਦ ਹੁੰਦੀ ਹੈ। ਤੇ ਮਾਂ ਕਹਿੰਦੀ ਵਾਹਿਗੁਰੂ ਕਹੇ ਦਰਦ ਨਹੀਂ ਹੋਵੇਗੀ। ਉਹ ਬੱਚਾ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦਾ ਤੇ ਮਾਂ ਜੂੜਾ ਕਰ ਦਿੰਦੀ ਸੀ। ਬੱਚਾ ਖੇਡਦਾ ਖੇਡਦਾ ਡਿੱਗ ਪਿਆ, ਚੋਟ ਲੱਗ ਗਈ, ਘਰੇ ਆਇਆ ਰੋਇਆ। ਮਾਂ ਕਹਿੰਦੀ ਸ਼ੇਰ ਬੱਚੇ ਰੋਂਦੇ ਨੇ, ਕਹਿੰਦਾ ਦਰਦ ਹੁੰਦੀ ਹੈ। ਮਾਂ ਕਹਿੰਦੀ ਵਾਹਿਗੁਰੂ ਕਹਿ ਦਰਦ ਨਹੀਂ ਹੋਏਗੀ, ਵਾਹਿਗੁਰੂ ਕਹਿ ਦਰਦ ਨਹੀਂ ਹੋਏਗੀ, ਵਾਹਿਗੁਰੂ ਕਹਿ ਦਰਦ ਨਹੀਂ ਹੋਏਗੀ। ਸੁਣਦਾ ਸੁਣਦਾ ਉਹ ਬੱਚਾ ਜਵਾਨ ਹੋ ਗਿਆ। ਅੱਜ ਜਵਾਨ ਹੋ ਗਿਆ ਤੇ ਜਲਾਦ ਨੇ ਉਹਦੇ ਸਿਰ ਤੇ ਆਰਾ ਰੱਖਿਆ। ਜਦੋਂ ਆਰਾ ਰੱਖਿਆ ਤੇ ਜਦੋਂ ਆਰਾ ਖਿੱਚਿਆ ਤੇ ਦਰਦ ਹੋਈ। ਉਹ ਬਚਪਨ ਦੀਆਂ ਜਿਹੜੀਆਂ ਸਿੱਖਾਵਾਂ ਸੀ ਮਾਂ ਦੀਆਂ ਵੀ ਵਾਹਿਗੁਰੂ ਕਹਿ ਦਰਦ ਨਹੀਂ ਹੋਏਗੀ, ਉਹ ਕੰਨਾਂ 'ਚ ਗੂੰਜੀਆਂ ਵੀ ਵਾਹਿਗੁਰੂ ਕਹਿ ਦਰਦ ਨਹੀਂ ਹੋਏਗੀ। ਉਹ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਿਆ, ਆਰੇ ਨੇ ਦੋ ਫੜ ਕਰ ਦਿੱਤਾ, ਉਹਨੂੰ ਪਤਾ ਤੱਕ ਨਹੀਂ ਲੱਗਿਆ। ਤੇ ਅੱਜ ਜਿਹੜੇ ਬੀੜੀਆਂ ਸਿਗਰਟਾਂ ਚਾਰ ਚਾਰ ਲਾ ਕੇ ਪੀਂਦੇ, ਉਹਨਾਂ ਨੂੰ ਮਸਤ ਕਹੀ ਜਾਂਦੇ ਆ। ਉਹੀ ਸਿਗਰਟ ਜਿਹੜੀਆਂ ਚਾਰ ਚਾਰ ਸਿਗਰਟਾਂ ਲਾਈਆਂ ਨਾ ਇਕੱਠੀਆਂ, ਉਹੀ ਸਿਗਰਟ ਫੜੋ, ਉਹਦੇ ਕਿਤੇ ਢਿੱਡ ਤੇ, ਛਾਤੀ ਤੇ, ਗੱਲ੍ਹ ਤੇ, ਮੂੰਹ ਤੇ ਲਾਓ ਅੰਗਾਰ ਉਹਦਾ, ਫਿਰ ਵੇਖਿਓ ਭਲਾ ਮਸਤ ਹੈਗਾ। ਉਹ ਨਸ਼ੇ ਖਾਣ ਵਾਲੇ ਨੂੰ, ਨਸ਼ੇ ਪੀਣ ਵਾਲੇ ਨੂੰ ਮਸਤ ਨਹੀਂ, ਮਦਹੋਸ਼ ਕਿਹਾ ਜਾਂਦਾ। ਮਸਤ ਉਹਨੂੰ ਕਿਹਾ ਜਾਂਦਾ ਜਿਹਦਾ ਪੋਰਾ ਪੋਰਾ ਕੱਟਿਆ ਜਾਵੇ ਤੇ ਸੀ ਨਾ ਉਚਰੇ। ਮਸਤ ਉਹਨੂੰ ਕਿਹਾ ਜਾਂਦਾ ਜਿਹਦੀ ਜਿਉਂਦੇ ਦੀ ਖੱਲ ਲਹਿ ਜਾਵੇ ਤੇ ਸੀ ਨਾ ਉਚਰੇ। ਮਸਤ ਉਹਨੂੰ ਕਿਹਾ ਜਾਂਦਾ ਜਿਹਦੇ ਦੋ ਫਾੜ ਕਰ ਦਿੱਤਾ ਜਾਵੇ। ਹਾਂਜੀ, ਸੋ ਸਮਾਂ ਕਾਫੀ ਹੋ ਗਿਆ ਏ, ਮੈਂ ਸਮਾਪਤੀ ਵਾਲੇ ਪਾਸੇ ਆਵਾਂ। ਅਗਲਾ ਪ੍ਰੋਗਰਾਮ ਜੋ ਹੈ ਗੁਰਮੁਖ ਪਿਆਰੇ ਦੱਸਣਗੇ। ਇਹ ਵੈਸੇ ਨਾ ਇਹ ਕੋਡ ਵਰਡ ਹੀ ਹੁੰਦਾ ਹੈ, ਜਦੋਂ ਸਰੋਪਾ ਪੈ ਜਾਏ ਨਾ ਗੱਲ 'ਚ, ਅਸੀਂ ਸਮਝ ਲੈਂਦੇ ਹਾਂ ਵੀ ਹੁਣ ਅਗਲਾ ਦੱਸਣ ਡਿਆ ਵੀ ਬਥੇਰਾ ਰੌਲਾ ਪਾ ਰਿਹਾ, ਹੁਣ ਚੁੱਪ ਕਰ ਜਾ। ਇਹ ਇੱਥੋਂ ਸਮਝ ਲਈ ਦੀ ਗੱਲ। ਦੇਖੋ, ਅਸੀਂ ਹੁਣ ਤੱਕ ਬੜਿਆਂ ਨੂੰ ਰਾਜ ਦਿੱਤਾ, ਕਦੀ ਅਕਾਲੀ ਪਾਰਟੀ ਨੂੰ ਰਾਜੇ ਬਣਾਇਆ, ਕਦੀ ਕਾਂਗਰਸ ਪਾਰਟੀ ਨੂੰ ਰਾਜੇ ਬਣਾਇਆ, ਆਮ ਆਦਮੀ ਪਾਰਟੀ, ਇਹ ਹਿਸਾਬ ਲਾ ਲਓ ਪੂਰਾ ਹਿੰਦੁਸਤਾਨ ਤੁਹਾਨੂੰ ਮੰਨਦਾ ਏ ਵੀ ਇਹ ਮਜ਼ਹਬੀ ਸਿੱਖ ਤੇ ਵਾਲਮੀਕੀਆਂ ਦੀ ਇੰਨੀ ਵੋਟ ਹੈ, ਜਿਹੜੀ ਮਰਜ਼ੀ ਸਰਕਾਰ ਬਣਾ ਦੇਣ ਤੇ ਜਿਹੜੀ ਮਰਜ਼ੀ ਸਰਕਾਰ ਡੇਗ ਦੇਣ, ਇੰਨੀ ਸ਼ਕਤੀ ਤੁਹਾਡੇ ਕੋਲ ਹੈਗੀ ਹੈ। ਹੁਣ ਤੱਕ ਅਸੀਂ ਦੂਜਿਆਂ ਨੂੰ ਨੇਤਾ ਬਣਾਇਆ, ਦੂਜਿਆਂ ਨੂੰ ਰਾਜੇ ਬਣਾਇਆ। ਹੁਣ ਸਮਾਂ ਆ ਗਿਆ ਏ ਖੁਦ ਨੇਤਾ ਬਣੋ ਤੇ ਖੁਦ ਦਾ ਰਾਜ ਕਾਇਮ ਕਰੋ, ਕਿਉਂਕਿ ਅਠੱਤਰ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਅਸੀਂ ਅੱਖਾਂ ਮੀਟ ਕੇ ਵੋਟਾਂ ਪਾਈਆਂ ਨੇ, ਕਿੰਨੀਆਂ ਸਰਕਾਰਾਂ ਆਈਆਂ ਨੇ, ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ, ਸਾਡੀ ਮਾਲੀ ਹਾਲਤ ਸਗੋਂ ਥੱਲੇ ਗਈ ਹੈ। ਹੁਣ ਸਮਾਂ ਆ ਗਿਆ, ਆਪਣੇ ਨੇਤਾ ਖੜੇ ਕਰੋ, ਆਪਣਿਆਂ ਨੂੰ ਜਿਤਾਓ, ਉਹ ਤੁਹਾਡੇ ਵਾਸਤੇ ਕੁਝ ਨਵੀਆਂ ਸਕੀਮਾਂ, ਨਵੇਂ ਉਪਰਾਲੇ ਕਰਨ। ਇਸ ਲਈ ਲਾਸਟ ਵਿੱਚ ਮੈਂ ਇਹੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਪ੍ਰੋਗਰਾਮ ਸਰਦਾਰ ਇੰਦਰ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਸਾਡੇ ਭੈਣ ਜੀ ਪੂਜਾ ਜੀ, ਬੇਟਾ ਹਰਜਾਪ ਜੀ, ਇਹਨਾਂ ਵੱਲੋਂ ਆਪਣੀ ਬੱਚੀ ਗੁਰਨੂਰ ਦਾ ਜਨਮ ਦਿਹਾੜਾ ਮਨਾਇਆ ਤੇ ਬੜੇ ਸੁਚੱਜੇ ਢੰਗ ਨਾਲ ਮਨਾਇਆ ਹੈ। ਹਰਜਸ ਕਰਕੇ, ਸਤ ਸੰਗਤ ਕਰਕੇ, ਸਾਧੂਆਂ ਦੇ ਚਰਨ ਪਰਸ ਕੇ ਇਹ ਦਿਨ ਮਨਾਇਆ। ਤੇ ਇਹ ਆਪਦੇ ਅੰਦਰ ਇੱਕ ਦਰਦ ਰੱਖਦੇ ਹੈ ਬਈ ਸਾਡੇ ਨਾਲ ਹਰ ਵਕਤ ਵਿਤਕਰਾ ਹੁੰਦਾ, ਮਤੇਈ ਮਾਂ ਵਾਲਾ ਸਲੂਕ ਹੁੰਦਾ। ਹੁਣ ਅਸੀਂ ਖੁਦ ਜਿੱਤਾਂਗੇ ਤੇ ਖੁਦ ਆਪਣੇ ਫੈਸਲੇ, ਆਪਣੀ ਤਕਦੀਰ ਆਪ ਲਿਖਾਂਗੇ। ਗੁਰੂ ਪਿਆਰਿਓ, ਇੱਕ ਤੇ ਭਗਵਾਨ ਸ੍ਰੀ ਵਾਲਮੀਕ ਜੀ ਦਾ ਉਪਦੇਸ਼, ਉਹਨੂੰ ਭੁੱਲੋ ਨਾ। ਜੇ ਰਾਮਚੰਦਰ ਨਾਲ ਲੜਨਾ, ਜੇ ਆਪਣਾ ਰਾਜ ਲੈਣਾ, ਸ਼ਸਤਰ ਤੇ ਸ਼ਾਸਤਰ ਦੋਨਾਂ ਵਿੱਚ ਨਿਪੁੰਨ ਹੋ ਜਾਓ। ਐਜੂਕੇਸ਼ਨ, ਰਾਜਨੀਤੀ, ਇਹਨਾਂ ਚ ਨਿਪੁੰਨ ਹੋ ਜਾਓ। ਪੜ੍ਹੇ ਲਿਖੇ ਰਾਜ ਕਰ ਸਕਦੇ ਆ, ਅਨਪੜ੍ਹ ਰਾਜ ਨਹੀਂ ਕਰ ਸਕਦੇ।
ਸਰਦਾਰ ਇੰਦਰ ਸਿੰਘ ਜੀ ਤੁਹਾਡੇ ਇਸ ਮੁਹੱਲੇ ਚੋਂ, ਗਲੀ ਚੋਂ ਇਲੈਕਸ਼ਨ ਵਾਸਤੇ ਤੁਹਾਡੀਆਂ ਉਮੀਦਾਂ ਦੇ ਉੱਤੇ ਖੜੇ ਨੇ। ਦਾਸ ਦੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਰਦਾਰ ਇੰਦਰਜੀਤ ਸਿੰਘ ਨੂੰ ਕਾਮਯਾਬ ਕਰੋ, ਤਾਂ ਕਿ ਇਹ ਤੁਹਾਡਾ ਆਪਣਾ ਬੱਚਾ ਹੈ, ਇਹਨੂੰ ਤੁਸੀਂ ਮਾਣ ਨਾਲ ਅਸੀਂ ਜਿਤਾ ਦਿੰਦੇ ਆ। ਜਦੋਂ ਇਲੈਕਸ਼ਨ ਆਉਂਦੇ ਆ ਨਾ, ਸਾਡੇ ਘਰਾਂ 'ਚ ਚੌਂਕਿਆਂ 'ਚ ਬਹਿ ਕੇ ਹੱਥੋਂ ਫੜ ਕੇ ਰੋਟੀਆਂ ਧੱਕੇ ਨਾਲ ਖਾਣਗੇ, ਤੇ ਜਦੋਂ ਜਿੱਤ ਜਾਂਦੇ ਆ ਨਾ, ਉਦੋਂ ਸਾਨੂੰ ਦੋ ਦੋ ਘੰਟੇ ਬਾਹਰ ਖਿਲਾਰਦੇ ਆ ਮਿਲਣ ਵਾਸਤੇ। ਤੇ ਜਦੋਂ ਮਿਲਦੇ ਆ ਨਾ, ਪੂਰੀ ਕਹਾਣੀ ਨਹੀਂ ਦੱਸਣ ਦਿੰਦੇ। ਪਹਿਲਾਂ ਕਹਿੰਦੇ ਆ ਆਰਾਮ ਕਹਾਣੀ ਵਾਸਤੇ ਮੇਰੇ ਕੋਲ ਟਾਈਮ ਨਹੀਂ ਹੈਗਾ, ਮੁੱਦੇ ਦੀ ਗੱਲ ਕਰ। ਆਪਣਾ ਭੈਣ ਭਰਾ, ਆਪਣਾ ਬੱਚਾ ਜਿਤਾਓਗੇ, ਤੁਰੇ ਜਾਂਦੇ ਨੂੰ ਵੀ ਬਾਹੋਂ ਫੜ ਲਓਗੇ, ਵੇ ਮੁੰਡਿਆ ਗੱਲ ਸੁਣ, ਸਾਡਾ ਆਹ ਕੰਮ ਕਰ, ਤੇ ਉਹਨੂੰ ਵੀ ਹੋਏਗਾ ਕੋਈ ਮੇਰੀ ਚਾਚੀ ਹੈ, ਕੋਈ ਭੈਣ ਹੈ, ਕੋਈ ਭਰਜਾਈ ਹੈ, ਕੋਈ ਮਾਮੀ ਹੈ, ਕੋਈ ਗਲੀ ਮੁਹੱਲੇ ਦੀ ਸਾਡੀ ਭੈਣ ਭਰਾ ਹੈ। ਆਪਣਿਆਂ ਨੂੰ ਜਿਤਾਓ, ਕਾਮਯਾਬ ਕਰੋ, ਤਾਂ ਕਿ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕੀਤਾ ਜਾਵੇ। ਮੈਂ ਭੂਤਕਾਲ ਤੇ ਵਰਤਮਾਨ ਤੇ ਭਵਿੱਖ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਦਾਸ ਇੱਕ ਤੁਹਾਡਾ ਕੂਕਰ ਹੈ, ਵਿਦਿਆਰਥੀ ਹੈ, ਸੰਥਿਆ ਪੜ੍ਹ ਕੇ ਸੁਣਾਈ ਹੈ। ਗੌਰ ਜ਼ਰੂਰ ਕਰਿਓ, ਆਪਣੇ ਬੱਚਿਆਂ ਨੂੰ ਦੱਸੋ ਬਈ ਸਿਆਪਾ ਹੁੰਦਾ ਕੀ ਹੈ। ਆਪਣੀਆਂ ਬੱਚਿਆਂ ਨੂੰ ਦੱਸੋ ਕਿ ਬਈ ਖੁੱਲੇ ਵਾਲ ਕਦੋਂ ਛੱਡੇ ਜਾਂਦੇ ਸੀ। ਸਮਾਂ ਬੜਾ ਕੀਮਤੀ ਆ ਤੇ ਭੱਜਾ ਜਾਂਦਾ, ਪਹਿਲਾਂ ਹੀ ਅਸੀਂ ਬਹੁਤ ਲੇਟ ਹੈ, ਇਸ ਲਈ ਜਿੰਨਾ ਸਮਾਂ ਮਿਲਿਆ ਉਹਦੇ ਵਿੱਚ ਵੱਧ ਤੋਂ ਵੱਧ ਸਮਾਜਿਕ ਗੱਲਾਂ, ਧਾਰਮਿਕ ਗੱਲਾਂ ਤੁਹਾਨੂੰ ਦੱਸਣ ਦਾ ਯਤਨ ਕੀਤਾ ਹੈ। ਆਪਣੇ ਬੱਚਿਆਂ ਨਾਲ ਸਾਂਝ ਪਾਇਆ ਕਰੋ, ਬੱਚਿਆਂ ਦੇ ਨਾਲ ਦੋਸਤਾਂ ਵਾਂਗੂ ਵਿਚਰਿਆ ਕਰੋ, ਤਾਂ ਕਿ ਤੁਹਾਡੇ ਬੱਚੇ ਦਿਲ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਵਣ। ਸਾਡੇ ਬੱਚੇ ਜ਼ਿਆਦਾਤਰ ਧੋਖਾ ਤਾਂ ਖਾ ਜਾਂਦੇ ਐ, ਅਸੀਂ ਬਹੁਤ ਸਾਰੀਆਂ ਗੱਲਾਂ ਨੂੰ ਗੰਦੀਆਂ ਗੱਲਾਂ ਕਹਿ ਕੇ ਤੇ ਉਹਨਾਂ ਤੋਂ ਝਿੜਕ ਦਿੰਦੇ ਆ। ਜੇ ਉਹਨਾਂ ਦੇ ਨਾਲ ਅਸੀਂ ਦੋਸਤਾਂ ਵਾਲਾ ਸਲੂਕ ਰੱਖਾਂਗੇ ਨਾ ਬੱਚਿਆਂ ਨਾਲ, ਤੇ ਉਹਨਾਂ ਦੇ ਨਾਲ ਕੋਈ ਕਿਸੇ ਘੁੰਮਣ ਘੇਰੀ 'ਚ ਫਸ ਗਏ ਆ ਨਾ, ਉਹ ਦੋਸਤ ਨਾਲ ਸਾਂਝੀ ਕਰਦੇ ਹੁੰਦੇ ਆ ਤੇ ਮਾਂ ਪਿਓ ਨਾਲ ਡਰਦੇ ਨਹੀਂ ਸਾਂਝੀ ਕਰਦੇ ਵੀ ਜੇ ਮੈਂ ਧੀਆਂ ਪੁੱਤ, ਵੀ ਜੇ ਮੈਂ ਆਹ ਗੱਲ ਘਰੇ ਦੱਸ ਦਿੱਤੀ ਤੇ ਉਹਨਾਂ ਤੇ ਐਂ ਕਰ ਦੇਣਾ, ਉਹਨਾਂ ਤੇ ਜੇ ਕਰ ਦੇਣਾ। ਤੇ ਜੇ ਉਹਨਾਂ ਦੇ ਨਾਲ ਦੋਸਤਾਂ ਵਾਂਗੂ ਵਿਚਰੋਗੇ ਤੇ ਉਹਨਾਂ ਨੂੰ ਪਤਾ ਹੋਏਗਾ ਵੀ ਇਹਦਾ ਕੋਈ ਨਾ ਕੋਈ ਹੱਲ ਨਿਕਲੂਗਾ, ਮੈਂ ਉਹਨਾਂ ਨਾਲ ਸਾਂਝੀ ਕਰਾਂ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ, ਗੱਲਾਂ ਤੁਹਾਡੇ ਨਾਲ ਕੀਤੀਆਂ ਨੇ, ਇਹਨਾਂ ਤੇ ਵਿਚਾਰ ਜ਼ਰੂਰ ਕਰਿਓ। ਜਿਹੜੀ ਵੀ ਗੱਲ ਤੁਹਾਨੂੰ ਚੰਗੀ ਲੱਗੇ ਉਹ ਆਪਣੀ ਝੋਲੀ ਪਾ ਲਿਓ, ਜਿਹੜੀ ਤੁਹਾਨੂੰ ਬੁਰੀ ਲੱਗੇ ਉਹ ਦਾਸ ਦੀ ਝੋਲੀ ਪਾ ਦਿਓ। ਭੁੱਲਾਂ ਚੁੱਕਾਂ ਦੀ ਖਿਮਾ।
ਸਰਬੱਤ ਸੰਗਤ ਦਾ, ਮਹਾਂਪੁਰਸ਼ਾਂ ਦਾ, ਪ੍ਰਬੰਧਕਾਂ ਦਾ, ਗ੍ਰੰਥੀ ਸਾਹਿਬਾਨ ਦਾ, ਸਰਦਾਰ ਕੁਲਬੀਰ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਦੇ ਨਾਲ ਸਾਡਾ ਬੜਾ ਪ੍ਰੇਮ ਹੈ, ਇਹ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਖੜਦੇ ਆ। ਫਿਰ ਡਾਕਟਰ ਸਾਹਿਬ ਆਏ ਨੇ, ਗਿਆਨ ਸਿੰਘ ਜੀ ਮੇਰੇ ਵੀਰ ਜੀ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦੀ ਆ ਜਿਹੜੇ ਸਾਥ ਦਿੰਦੇ ਆ ਤੇ ਆਪਣੀ ਕੌਮ ਦਾ ਦਰਦ ਰੱਖਦੇ ਆ, ਉਤਸ਼ਾਹ ਰੱਖਦੇ ਆ। ਸਰਦਾਰ ਇੰਦਰ ਸਿੰਘ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹ ਜਨਮ ਦਿਨ ਨੂੰ ਇੱਕ ਕੌਮ ਦਾ ਗੁਰਮਤਿ ਸਮਾਗਮ ਕਰਕੇ ਮਨਾਇਆ ਹੈ ਕਿ ਇਹ ਜਨਮ ਦਿਨ ਵੀ ਮਨਾਇਆ ਜਾਏਗਾ, ਸਾਡੀ ਕੌਮ ਨੂੰ ਕੋਈ ਸੇਧ ਵੀ ਮਿਲੇਗੀ। ਤੇ ਜਨਮ ਦਿਨ, ਸ਼ਾਦੀ ਦੀ ਸਾਲਗਿਰਾ, ਬਜ਼ੁਰਗਾਂ ਦੇ ਦਿਨ ਐਦਾਂ ਹੀ ਮਨਾਇਆ ਕਰੋ ਜਿਹਦੇ ਵਿੱਚ ਕੌਮ ਨੂੰ ਕੁਝ ਮਿਲੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।